ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਤਕਰੀਬਨ ਕੋਈ ਚਾਰ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਬਿਲਕੁਲ, ਤੇ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਵੀ ਤਕਰੀਬਨ ਕੋਈ ਚਾਰ ਕਿਲੋਮੀਟਰ ਹਟਵਾਂ ਪਿੰਡ ਹੈਗਾ ਬੁਰਜ ਨੱਥੂਕੇ। ਤੇ ਬੁਰਜ ਰਾਏਕੇ ਪਿੰਡ ਬਿਲਕੁਲ ਨਾਲ ਲੱਗਦਾ, ਕੰਡਿਆਲ, ਸਰਾਲੀ ਮੰਡ, ਸ਼ਕਰੀ, ਇਹ ਪਿੰਡ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਵੀਰ ਕੁਲਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਟੋਟਲ ਪੰਜ ਨਗ ਦਿਖਾਉਣੇ ਆ, ਚਾਰ ਵਹਿੜਾਂ ਨੇ, ਇੱਕ ਮੱਝ ਦਿਖਾ ਦਾਂਗੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਬਾਈ ਕੁਲਦੀਪ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਸ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ, ਆਪਣੀ ਨਰਖ ਪਰਖ ਤਸੱਲੀ ਆ, ਉਹ ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਦੋ ਟਾਈਮ ਚੁਆਈ ਕਰ ਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਅੱਜ ਦੋਸਤੋ ਬਾਈ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ, ਟਾਈਮ ਕੋਈ ਮਾਰਨਿੰਗ ਗਿਆਰਾਂ ਵਜੇ ਦਾ ਹੈਗਾ। ਠੀਕ ਆ ਭਾਜੀ ਕੁਲਦੀਪ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ। ਗੱਭਣ ਵਹਿੜ ਆ,
ਹਾਂਜੀ ਹਾਂਜੀ, ਤਿਆਰ ਹੀ ਆ ਤੇ ਲੈ ਜੂ, ਹਫਤਾ ਲੈ ਜੂ।
ਹਫਤਾ ਲੈਂਦੀ ਹੈ, ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ, ਸੂਆ ਆਪਾਂ ਨੇ ਦੂਜਾ ਕਰਕੇ ਲਈ ਆ, ਭਾਵੇਂ ਤੀਜਾ ਮੰਨ ਲਏ ਕੋਈ, ਉਹਦਾ ਘਰ ਵਾਲੇ ਨੇ ਦੂਜਾ ਹੀ ਦੱਸਿਆ।
ਠੀਕ ਹੈ ਜੀ। ਬਾਕੀ ਚੌਂ ਥਣਾਂ ਦੇ ਐਨ ਤਿੱਪਣ ਵਧੀਆ, ਇੱਕ ਨੰਬਰ।
ਤਿੱਪਣ ਤੁੱਪਣ ਓਕੇ, ਉਹਦਾ ਵੀ ਠੰਡੀ ਠੀਕ ਆ।
ਲਓ ਜੀ।
ਹਾਂ ਲੈ,
ਸੋ ਦੋਸਤੋ ਸੂਆ ਦੂਜਾ ਮੰਨ ਕੇ ਵੀਰਾਂ ਦਾ ਵੀ ਖਰੀਦੀ ਆ, ਚਾਹੇ ਕੋਈ ਵੀਰ ਅੱਗੋਂ ਤੀਜਾ ਮੰਨ ਕੇ ਲੈ ਜੇ, ਠੀਕ ਆ।
ਹਾਂ ਤੀਜਾ ਮੰਨ ਲਏ ਭਾਵੇਂ ਕੋਈ।
ਬਾਕੀ ਥਣ ਦੇ ਵੀ ਇਹਦੀ ਪੂਰੀ ਸਾਫ ਆ, ਆਹ ਤੁਸੀਂ ਥਣ ਵੇਖ ਸਕਦੇ ਜੇ, ਠੀਕ ਆ ਜੀ। ਆਰਡਰ ਦੀ ਕੁਆਲਿਟੀ ਸੋਹਣੀ ਆ। ਤੇ
ਹੂੰ, ਬਾਕੀ ਦੁੱਧ ਚੰਗਾ ਦੇ ਦੂਗੀ, ਦੁੱਧ ਵੀਹ ਦੇ ਲਾਗੇ ਫਰਕ ਕਰ ਦੂਗੀ।
ਅੱਛਾ ਜੀ, ਆਹ ਦੇਖੋ, ਠੀਕ ਆ।
ਹਾਂ
ਸੋ ਹਵਾਨਾ ਲੇਵਾ ਕਾਫੀ ਸੋਹਣਾ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ। ਆਹ ਦੇਖੋ, ਖੋਲ ਕੇ ਕੁਲਦੀਪ ਭਾਈ ਤੋਰ ਦਿਓ ਜੀ।
ਖੋਲੀਏ,
ਵੈਸੇ ਤਿਆਰੀ ਤੇ ਪੂਰੀ ਕਿ ਪੰਜ ਚਾਰ ਦਿਨ ਕੱਢ ਵੀ ਸਕਦੀ ਹੈ,
ਕੱਢ ਸਕਦੀ, ਕੱਢ ਸਕਦੀ ਤੇ
ਠੀਕ ਆ। ਸੋ ਪੰਜ ਚਾਰ ਦਿਨ ਦੋਸਤੋ ਨਾਰਮਲੀ ਹਜੇ ਕੱਢ ਜਾਊਗੀ, ਠੀਕ ਆ। ਸੋ ਆਰਡਰ ਕੁਆਲਿਟੀ ਸੋਹਣੀ ਆ, ਵੱਡੇ ਚੱਡੇ ਦੇ ਵਿੱਚ ਆ, ਤੇ ਥਣ ਪੂਰੇ ਚਾਰੇ ਚੱਲਦੇ ਆ, ਠੀਕ ਆ। ਕੋਈ ਵੀਰ ਟਿੱਪ ਕੇ ਤਸੱਲੀ ਕਰ ਲਿਆ ਆਪਦੀ। ਅੱਛਾ ਕੁਲਦੀਪ ਸਿੰਘ, ਕਿੰਨਾ ਮੁੱਲ, ਕਿੰਨਾ ਡਿਮਾਂਡ ਕੀ ਇਹਦੀ?
ਮੁੱਲ ਤੇ ਭਾਵੇਂ ਪੰਜਾਹ ਪਚਵੰਜਾ ਕਰ ਲਈਏ, ਪੰਤਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਪੰਤਾਲੀ ਦੀ, ਠੀਕ ਹੈ ਜੀ।
ਹਾਂ ਹਾਂ ਨਾ ਹੀ।
ਸੋ ਪੰਤਾਲੀ ਹਜ਼ਾਰ ਦੀ ਹਾਂ ਨਾ ਹੈਗੀ ਆ ਦੋਸਤੋ, ਲੈਣ ਦੇਣ ਜਿਹੜਾ ਪੰਤਾਲੀ ਆ, ਡਿਮਾਂਡ ਪੰਜਾਹ ਹਜ਼ਾਰ ਆ, ਯੈਸ ਨੋ ਜਿਹੜੀ ਉਹ ਪੰਤਾਲੀ ਹਜ਼ਾਰ, ਠੀਕ ਆ।
ਹਾਂਜੀ
ਵਿੱਚੋਂ ਮਾਨਤਾਨ ਹੋ ਜਾਊਗਾ ਸਾਰੇ ਪਸ਼ੂਆਂ ਦਾ, ਜਿਹੜਾ ਵੀ ਉਹ ਖਰੀਦਦਾਰ ਆਊਗਾ ਸਾਰੇ ਪਸ਼ੂਆਂ ਦੇ ਵਿੱਚੋਂ ਜਿੰਨੀ ਵੀ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇਹ ਪਹਿਲੇ ਨੰਬਰ ਤੇ ਜਿਹੜੀ ਗੱਭਣ ਵੈੜ ਹੈਗੀ ਆ, ਠੀਕ ਆ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਜਿਹੜੀ ਵੱਛੀ ਅਗਲੀ, ਇਹਦਾ ਕੀ ਰਿਕਾਰਡ ਆ?
ਹਾਂਜੀ, ਇਹਦੇ ਕੋਲ ਸੱਤ ਕਿਲੋ ਦੁੱਧ ਹੋਊਗਾ ਹੁਣ।
ਸੱਤ ਕਿਲੋ ਆ ਜੀ।
ਹਾਂ, ਸੂਈ ਮਹੀਨੇ ਉੱਦਾਂ ਮਹੀਨੇ ਡੇਢ ਮਹੀਨੇ ਦੀ, ਭਾਵੇਂ ਦੋ ਦੀ ਮੰਨ ਲਏ ਕੋਈ, ਤਿੰਨਾਂ ਦੀ ਮੰਨ ਸਕਦੀ, ਉਹ ਬੱਚਾ ਨਹੀਂ ਮਗਰ।
ਠੀਕ ਹੈ। ਹੂੰ ਉਹ ਚਾਹੇ ਆਪਦੀ ਮਰਜ਼ੀ ਹੈ, ਜਿੰਨਾ ਮਰਜ਼ੀ ਸਮਝ ਲੈ ਕੋਈ।
ਹਾਂ ਬਸ ਬਸ।
ਸੂਈ ਨੂੰ ਸੱਤ ਕਿਲੋ ਦੁੱਧ ਆ, ਅੱਗੇ ਬਣੀ ਬੁਣੀ ਵੀ ਹੈਗੀ ਕਿ ਨਹੀਂ?
ਹਾਂ, ਸੱਤ ਕਿਲੋ ਦੁੱਧ। ਨਹੀਂ ਬਣੀ ਨਹੀਂ ਆਪਾਂ ਪੁੱਛਿਆ।
ਅੱਛਾ ਜੀ, ਇਸੇ ਤਰ੍ਹਾਂ ਹੀ ਆਪਾਂ ਲਈ ਆ।
ਹਾਂਜੀ, ਬਾਕੀ ਥਣਾ ਥੁਣਾ ਦੀ ਓਕੇ, ਥਣਾ ਦੀ ਗਾਰੰਟੀ ਹੋਊਗੀ ਫੁੱਲ।
ਸੱਤ ਕਿਲੋ ਦੁੱਧ।
ਦੁੱਧ ਸੱਤ ਕਿਲੋ।
ਅੱਛਾ ਜੀ, ਦੋਵੇਂ ਡੰਗ ਮਿਲਦੀ ਹੈ ਨਾ।
ਹਾਂ ਹਾਂ, ਦੋਵੇਂ ਡਾਂਗੀ।
ਆ ਲਓ ਜੀ,
ਹਾਂਜੀ
ਠੀਕ ਹੈ। ਸੂਆ ਇਹ ਵੀ ਹੋਊਗਾ ਦੂ- ਦੂਜਾ ਤੀਜਾ ਵੀ ਹੋ ਸਕਦੀ ਹੈ।
ਹਾਂ, ਦੂਜਾ ਤੀਜਾ ਹੀ ਇੱਥੇ ਹੀ ਆ, ਭਾਵੇਂ ਕੋਈ ਤੀਜਾ ਹੀ ਮੰਨ ਸਕਦਾ, ਉਹਦਾ ਲੱਗਦੀ ਆ ਦੂਜਾ ਹੀ ਆ।
ਹਾਂ ਠੀਕ ਹੈ।
ਹਾਂਜੀ
ਲਓ ਜੀ, ਸੂਆ ਕੋਈ ਵੀਰ ਦੂਜਾ ਮੰਨ ਲੇ, ਕੋਈ ਤੀਜਾ ਸਮਝ ਸਕਦਾ, ਠੀਕ ਆ। ਤੇ ਸੱਤ ਕਿਲੋ ਦੁੱਧ ਆ, ਦੋਵੇਂ ਡੰਗ ਮਿਲਦੀ ਆ ਪਹਾੜੇ ਤੇ ਚਾਹੇ ਥਾਪੀ ਤੇ, ਠੀਕ ਆ ਜੀ, ਇਸੇ ਤਰ੍ਹਾਂ।
ਹਾਂਜੀ, ਇੱਦਾਂ ਹੀ ਚੋਲੀ ਦੀ, ਇੱਦਾਂ ਹੀ ਵੰਗਾ ਪਾ ਕੇ।
ਬਾਕੀ ਚਾਰੇ ਥਣ ਵਰਦੇ ਪੂਰੇ।
ਹਾਂ ਹਾਂ, ਓਕੇ।
ਠੀਕ ਆ। ਤੇ ਕਿੰਨਾ ਮੁੱਲ ਕੁਲਦੀਪ ਵੀਰੇ ਕਿੰਨਾ ਰਹੂ ਇਹਦਾ?
ਥਣਾ ਦੀ ਗਾਰੰਟੀ ਆਪਣੀ ਹੋਊਗੀ। ਮੁੱਲ ਤੇ ਭਾਵੇਂ ਚੌ ਪੰਦਰਾਂ ਤੇਰਾਂ ਹਜ਼ਾਰ ਦੀ ਦੇ ਦਾਂ। ਹਾਂ ਨਾ, ਹਾਂ ਹਾਂ ਨਾ ਜੀ
ਤੇਰਾਂ ਹਜ਼ਾਰ ਦੀ। ਠੀਕ ਆ ਜੀ, ਖੋਲ ਦੋ ਇਹਨੂੰ ਵੀ ਤੋਰ ਦਈਏ।
ਦੇ।
ਠੀਕ ਆ, ਠੀਕ ਆ। ਸੋ ਦੋਸਤੋ, ਚਾਹੇ ਕੋਈ ਵੀਰ ਦੋ ਮਹੀਨੇ ਸਮਝ ਲਏ, ਚਾਰ ਸਮਝ ਲਏ, ਕਿਉਂਕਿ ਤੋਕੜਾਂ ਦੇ ਵਿੱਚ ਆ ਜਾਂਦਾ ਪਸ਼ੂ, ਠੀਕ ਆ। ਅੱਗੇ ਗੱਭਣ ਨਹੀਂ ਹੈਗੀ ਗੀ। ਫਿਲਹਾਲ ਸੱਤ ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ।
ਬਾਕੀ ਸਾਨੂੰ ਸਾਹਿਬ ਜਦੋਂ ਛਟਾਲਾ ਆ ਗਿਆ, ਇਹਨਾਂ ਨੇ ਦਸ ਦਸ ਕਿਲੋ ਕਰ ਜਾਣਾ ਫੇਰ।
ਅੱਛਾ ਜੀ,
ਹਲੇ ਹੁਣ ਪੱਠੇ ਹੈ ਨਹੀਂ ਨਾ, ਪੱਠਿਆਂ ਦਾ ਘਟੀਆਂ ਏ।
ਆ ਕੱਲੀ ਤੂੜੀ ਤਾਂ ਤੂੜੀ ਤਾੜੀ ਤੇ ਚੱਲਣ ਡਿਆ ਹੋਊ ਕੰਮ।
ਹਾਂ ਹਾਂ, ਤੂੜੀ ਖਾਂਦੀਆਂ ਨੇ ਰਹੀ। ਜਦੋਂ ਆ ਗਿਆ ਛਟਾਲਾ ਤੇ ਇਹਨਾਂ ਨੇ ਦਸ ਦਸ ਕਿਲੋ ਕਰ ਜਾਣਾ ਫੇਰ।
ਬਿਲਕੁਲ ਜੀ, ਬਿਲਕੁਲ।
ਕਰਦੇ ਆ ਹਰੇ ਨਾ ਪੱਟ ਦੇਣਾ ਇਹਨਾਂ ਨੇ ਦੁੱਧ।
ਠੀਕ ਹੈ। ਤੇ ਕੁਲਦੀਪ ਭਾਈ ਕਿੰਨੇ, ਤੇਰਾਂ ਹਜ਼ਾਰ ਦੀ ਕਹਿਤੀ?
ਹਾਂ, ਤੇਰਾਂ ਦੀ ਹਾਂ ਨਾ ਜਿਹੜੀ।
ਠੀਕ ਆ ਜੀ।
ਹਾਂ
ਲਓ ਜੀ, ਤੇਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੱਛੀ ਮਿਲ ਜੂਗੀ, ਠੀਕ ਹੈ, ਵੈੜ ਮਿਲ ਜੂਗੀ। ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ।
ਹਾਂ
ਇਸ ਤੋਂ ਬਾਅਦ ਆਪਣੇ ਕੋਲ ਅੱਗੇ ਬਿਲਕੁਲ ਵਾਈਟ ਰੰਗ ਦੇ ਵਿੱਚ ਆ ਵੈੜ ਆ।
ਹਾਂਜੀ,
ਤੇ ਕੁਲਦੀਪ ਭਾਈ ਤੁਸੀਂ ਦੱਸ ਰਹੇ ਸੀ ਇਹ ਥਣੋਂ ਤਿਲ ਆ,
ਇਹ ਸਾਨੂੰ ਤੇਲਾ ਆਉਂਦੀਆਂ ਦੋ ਧਾਰਾਂ ਤਿੰਨ ਆਉਂਦੀਆਂ ਏ, ਆਉਂਦੀਆਂ ਆ ਅਗਲੇ ਸੰਦੀ।
ਅਗਲੇ ਥਣ ਦੀ ਆ, ਅਗਲੇ ਥਣ ਦੀ ਤਿਲ ਆ, ਠੀਕ ਆ।
ਹਾਂ,
ਲਓ ਜੀ, ਠੀਕ ਆ। ਤੇ ਕੀ ਇਹਦਾ ਰਿਕਾਰਡ ਹੈਗਾ, ਕੀ ਡਿਟੇਲ ਕੀ ਇਹਦੀ?
ਇਹ ਚੈੱਕ ਪਾਸ ਆ ਤਿੰਨਾਂ ਮਹੀਨਿਆਂ ਦੀ।
ਅੱਛਾ ਜੀ,
ਹਾਂ, ਆਪਾਂ ਢਾਈਆਂ ਦੇ ਕਰਕੇ ਦਿਆਂਗੇ ਅਗਲੇ ਨੂੰ।
ਅ, ਤੋਕੜ ਗੱਭਣੀ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤੇ ਦੁੱਧ ਸੱਤ ਕਿਲੋ।
ਹਾਂ, ਤੋਕੜ ਗੱਬਣ। ਹਾਂ, ਸੱਤ ਕਿਲੋ। ਹਾਂ,
ਤੇ ਆਪਾਂ ਆਪਦੇ ਹੱਥੀਂ ਕਰਾਈਏ ਚੈੱਕ ਕੇ ਅੱਗੋਂ?
ਚੈੱਕ ਕਰਾਈ, ਚੈੱਕ ਕਰਾ ਲਈ ਆ, ਪਰਸੋਂ ਕਰਾਈ ਆ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਦੋਸਤੋ, ਤੋਕੜ ਤੋਕੜ ਗੱਭਣ ਆ, ਤਿੰਨਾਂ ਮਹੀਨਿਆਂ ਦੀ ਆਪ ਚੈੱਕ ਕਰਵਾਈ ਹੈ ਬਾਈ ਕੁਲਦੀਪ ਹੋਣਾ ਨੇ।
ਹਾਂਜੀ, ਬਾਕੀ ਜਿਹਨੇ ਖੜਨੀ ਆਪਦੀ ਆਪਦੇ ਚੈੱਕ ਕਰਾ ਕੇ ਲੈ ਜੀ। ਹਾਂਜੀ
ਸੋ ਵਪਾਰ ਦਾ ਕੰਮ ਆ ਦੋਸਤੋ, ਅੱਗੋਂ ਕੋਈ ਵੀਰ ਆਵੇ ਆਪਦੀ ਚੈੱਕ ਕਰਾ ਕੇ ਤਸੱਲੀ ਕਰਕੇ ਤੁਸੀਂ ਲੈ ਕੇ ਜਾਇਓ, ਠੀਕ ਆ।
ਹਾਂਜੀ,
ਤੇ ਬਾਕੀ ਜਿਹੜੇ ਡਾਕਟਰ ਤੋਂ ਚੈੱਕ ਕਰਵਾਈ ਹੈ ਨਾਰਮਲੀ ਉਹਦੇ ਨਾਲ ਗੱਲਬਾਤ ਵੀ ਤੁਹਾਡੀ ਕਰਾ ਦੇਣਗੇ। ਅ, ਹੋ ਸਕਿਆ ਤਾਂ ਬਿਲਕੁਲ ਉਸੇ ਤੇ ਰਹਿਣਾ ਤੁਸੀਂ, ਉਹ ਤੁਹਾਡੀ ਆਪਦੀ ਸਮਝ ਆ। ਜੇਕਰ ਕਿਸੇ ਵੀਰ ਨੇ ਆਪ ਤਸੱਲੀ ਕਰਨੀ ਆ ਤੇ ਆਪਦੀ ਵੀ ਤੁਸੀਂ ਚੈੱਕ ਕਰਾ ਕੇ ਤਸੱਲੀ ਕਰ ਲਿਓ, ਠੀਕ ਆ।
ਬਾਕੀ ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਏ।
ਠੀਕ ਆ ਜੀ।
ਹਾਂ,
ਸੋ ਬਾਕੀ ਸੱਤ ਕਿਲੋ ਦੁੱਧ ਆ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ।
ਸੱਤ ਕਿਲੋ ਦੁੱਧ ਆ,
ਲਿਆਓ ਜੀ। ਤੇ ਥਣੋਂ ਇੱਕ ਥਣੋਂ ਤਿਲ ਆ, ਤਿਲ ਕਹਿ ਕੇ ਦੇਣੀ ਨਾ ਜਦੋਂ ਹੈ ਹੀ ਤਿਲ।
ਤਿੰਨਾਂ ਥਣਾਂ ਦੀ ਗਾਰੰਟੀ, ਭਾਵੇਂ ਕੋਈ ਇੱਦਾਂ ਲੈ ਜੇ, ਤਿਲ ਕਹਿ ਕੇ ਦੇਣੀ ਆਪਾਂ।
ਬਿਲਕੁਲ। ਆਹ ਦੇਖੋ ਜੀ,
ਵੇ ਜੀਰਾ ਕਰਨਾ।
ਹੂੰ ਠੀਕ ਆ। ਕੁਲਦੀਪ ਸਿੰਘ ਦਾ ਫਿਰ ਕਿੰਨਾ ਮੁੱਲ, ਕੀ ਡਿਮਾਂਡ ਕੀਤੀ ਹੈ?
ਮੁੱਲ ਤੇ ਸਤਾਰਾਂ ਅਠਾਰਾਂ ਕਰ ਲਈਏ, ਸੋਲਾਂ ਹਜ਼ਾਰ ਦੇ ਦਾਂਗੇ। ਹਾਂ ਜੀ,
ਵੀ ਨਹੀਂ ਲਾਸਟ ਹੀ ਕਰਦੇ ਵੀ ਜਿਹੜਾ ਵੀ ਹਾਂ ਨਾ ਜੀ ਵਾਲੀ ਗੱਲਬਾਤ।
ਪੰਦਰਾਂ ਹੀ ਦੇ ਦਾਂਗੇ।
ਪੰਦਰਾਂ ਦੀ।
ਹਾਂ,
ਠੀਕ ਹੈ। ਸੱਤ ਕਿਲੋ ਦੁੱਧ ਦੋਵੇਂ ਟਾਈਮ, ਚਾਹੇ ਕੋਈ ਤਸੱਲੀ ਕਰ ਲੇ।
ਸੱਤ ਕਿਲੋ ਦੁੱਧ ਦੋਵਾਂ ਟਾਈਮ। ਹਾਂ, ਜੇ ਇੱਦਾਂ ਕੋਈ ਲੈ ਜਾਊਗਾ ਤਾਂ ਛੇ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਜੀ, ਠੀਕ ਆ।
ਹਾਂ,
ਸੋ ਦੋਸਤੋ ਐਦਾਂ ਕੋਈ ਵੀਰ ਆਨਲਾਈਨ ਖਰੀਦ ਰਿਹਾ ਤੇ ਛੇ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਤਿੰਨਾਂ ਥਣਾਂ ਦੀ ਗਾਰੰਟੀ।
ਤਿੰਨ ਥਣ ਦੀ ਇੱਕ ਥਣੋਂ ਅਗਲੇ ਅਗਲੇ ਥਣ ਬਹਿਣੀ ਵਾਲਾ ਅਗਲਾ, ਇੱਕ ਬਹਿਣੀ ਵਾਲਾ ਅਗਲਾ ਥਣ ਆ, ਠੀਕ ਆ ਜੀ, ਬਹਿਣੀ ਵਾਲਾ ਅਗਲਾ ਥਣੋਂ ਤੇਲ ਆ, ਠੀਕ ਆ।
ਹਾਂ, ਬਹਿਣੀ ਵਾਲਾ ਬਹਿਣੀ ਵਾਲਾ।
ਸੋ ਬਿਲਕੁਲ ਲੈਣ ਦੇਣ ਤੁਹਾਨੂੰ ਦੱਸਤਾ ਵੀਰ ਨੇ ਜਾਂ ਹਾਂ ਨਾ ਜਿਹੜੀ ਵਾਲੀ ਗੱਲਬਾਤ ਆ, ਠੀਕ ਆ। ਬਾਕੀ ਗੱਭਣ ਤਿੰਨ ਮਹੀਨੇ ਦੀ ਚੈੱਕ ਪਾਸ ਆਪਦੀ ਤੁਸੀਂ ਵੀ ਕਰਵਾ ਸਕਦੇ ਜੀ, ਠੀਕ ਆ।
ਹਾਂ, ਚੈੱਕ ਪਾਸ।
ਇਸ ਤੋਂ ਬਾਅਦ ਆਪਣੇ ਕੋਲ ਅਗਲੀ ਬੈੜ ਜਿਹੜੀ ਆ ਆ ਗਈ ਆ ਜੀ, ਠੀਕ ਆ, ਠੀਕ ਆ।
ਆਹ
ਹਾਈਟ ਕੱਦ ਦੀ ਇਹ ਵੀ ਚੰਗੀ ਹੈ ਖਾਸ ਹੈ ਨਾ। ਤੇ ਕੀ ਇਹਦਾ ਵੇਰਵਾ ਹੈਗਾ ਵੀਰ ਕੁਲਦੀਪ?
ਹੂੰ ਇਹ ਵੀ ਬੱਚਿਓਂ ਬਗੈਰ ਹੀ ਆ।
ਬਿਨ ਬੱਚਿਓ ਆ।
ਹਾਂ, ਇਹਨੂੰ ਨਵੀਂ ਨੂੰ ਤਾਂ ਮਹੀਨਾ ਕੁ ਹੋ ਗਿਆ, ਪਰ ਗਾਰੰਟੀ ਕੋਈ ਨਹੀਂ।
ਇਹ ਇਹ ਸਮਾਂ ਕਿੰਨਾ ਹੋ ਗਿਆ?
ਮਹੀਨਾ ਕੁ ਹੋਇਆ ਵਾ, ਪਰ ਮਹੀਨੇ ਦੀ ਗਾਰੰਟੀ ਕੋਈ ਨਹੀਂ।
ਅੱਛਾ, ਆਹੋ, ਮਤਲਬ ਕਿ ਬਣੀ
ਦੁੱਧ ਆ ਇਹਦੇ ਕੋਲ ਵੀ ਸੱਤ ਕਿਲੋ ਆ, ਪਰ ਛੇ ਦੀ ਗਾਰੰਟੀ ਇਹਦੀ ਦੇਣੀ ਆ।
ਹੂੰ ਛੇ ਕਿਲੋ ਹੈਗਾ।
ਇਹਦੀ ਵੀ ਛੇ ਕਿਲੋ ਹੈਗਾ।
ਅੱਛਾ ਜੀ।
ਬਾਕੀ ਉੱਦਾਂ ਹੈ ਵੈੜ ਚੰਗੀ ਹੈ ਸਾਰੀ।
ਸੂਆ ਕਿੰਨਵਾਂ, ਦੂਜਾ ਸੂਈ ਹੋਊਗੀ?
ਸੂਆ ਦੂਜਾ।
ਦੂਜਾ ਸੂਆ।
ਹਾਂ, ਦੂਜਾ ਸੂਆ ਆ।
ਮਹੀਨੇ ਕੁ ਦੀ ਬਣੀ ਆ, ਪਰ ਚਲੋ ਮਹੀਨੇ ਦੀ ਕਿਹੜੀ ਗਰੰਟੀ ਆ।
ਹਾਂ, ਮਹੀਨੇ ਦੀ ਗਾਰੰਟੀ ਕੋਈ ਨਹੀਂ ਗੀ।
ਤੇ ਵੈਸੇ ਵੇਰਵਾ ਪਾਇਆ ਉਹਨਾਂ ਨੇ ਅਗਲਿਆਂ ਨੇ ਘਰਦਿਆਂ ਨੇ ਵੀ ਜਿਹੜੀ ਮਹੀਨੇ ਕੁ ਦੀ ਬਣੀ ਆ।
ਹਾਂ ਭਈ, ਮਹੀਨੇ ਦੀ ਬਣੀ ਆ, ਪਰ ਆਪਾਂ ਗਾਰੰਟੀ ਨਹੀਂ ਕੋਈ ਦੇ ਸਕਦੀ ਮਹੀਨੇ ਦੀ।
ਅੱਛਾ। ਹੂੰ ਹੂੰ ਬਿਲਕੁਲ।
ਆ ਚੱਕਰ।
ਲਓ ਜੀ, ਠੀਕ ਆ।
ਹੂੰ
ਮਹੀਨੇ ਕੁ ਦੀ ਦੋਸਤੋ ਬਣੀ ਬੇਸ਼ੱਕ ਹੈਗੀ, ਪਰ ਕੋਈ ਵੀਰ ਉੱਦਾਂ ਹੀ ਤੁਸੀਂ ਲੈ ਕੇ ਜਾਇਓ, ਤੋਕੜ ਸਮਝ ਕੇ ਲੈ ਕੇ ਜਾਇਓ, ਠੀਕ ਆ।
ਬਾਕੀ ਹੈਗੀਆਂ ਠੰਡੀਆਂ ਆ।
ਤੇ ਸੂਈ ਨੂੰ ਸਮੇਂ ਦਾ ਐਸਟੀਮੇਟ ਨਹੀਂ ਹੁੰਦਾ ਦੋਸਤੋ, ਕਿਉਂਕਿ ਬੱਚਾ ਹੋਵੇ ਕੁਛ ਵੀ ਸਮਾਂ ਹੋ ਸਕਦਾ, ਠੀਕ ਆ।
ਸੂਈ ਨੂੰ ਹੁਣ ਭਾਵੇਂ ਚਾਰ ਵੀ ਹੋ ਸਕਦੇ, ਪੰਜ ਵੀ ਹੋ ਸਕਦੇ ਆ। ਹਾਂ
ਤੇ ਹੁਣ ਕਿਉਂਕਿ ਛੇ ਕੁ ਕਿੱਲੋ ਤੇ ਚੱਲ ਰਹੀ ਆ।
ਹਾਂ,
ਤੇ ਆਹ ਦੇਖੋ
ਵੰਗਾ ਪਾ ਕੇ ਚੋਈ ਦੀਆਂ ਵਾ।
ਵੰਗਾ ਪਾ ਕੇ,
ਵੰਗਾ ਪਾ ਕੇ ਭਾਵੇਂ ਸਾਰਿਆਂ ਦੇ ਧਾਰਾਂ ਮਰਾ ਦਾਂਗੇ ਇਦਾਂ ਹੀ।
ਠੀਕ ਹੈ ਜੀ।
ਹਾਂ
ਲਓ ਜੀ, ਵੰਗਾ ਪਾ ਕੇ ਜਿਹੜੀ ਚਵਾਈ ਹੁੰਦੀ ਹੈ ਦੋਸਤੋ, ਜਿੰਨੇ ਪਸ਼ੂ ਹੈਗੇ ਸਾਰਿਆਂ ਦੀ ਵੰਗੇ ਪਾਈ ਦੇ ਆ, ਠੀਕ ਆ।
ਹਾਂਜੀ, ਸਾਰਿਆਂ ਨੂੰ ਵੰਗੇ ਪਾਈਦੇ ਆ। ਹਾਂ,
ਤੇ ਵੰਗਾ ਪਾ ਕੇ ਕੋਈ ਵੀਰ ਆਪਦੀ ਨਰਖ ਪਰਖ ਕਰ ਸਕਦਾ, ਤਸੱਲੀ ਕਰ ਸਕਦਾ। ਤੇ ਕੁਲਦੀਪ ਇਹਦਾ ਵੀਰ ਮੁੱਲ ਕੀ ਰਹੂਗਾ?
ਮੁੱਲ ਦੇ ਦਾਂ ਵੀ ਸੋਲਾਂ ਪੰਦਰਾਂ ਦੀ ਦੇ ਦਾਂਗੇ। ਪੰਦਰਾਂ ਹੀ ਹਜ਼ਾਰ ਛੱਡ ਦਾਂਗੇ, ਚੌਦਾਂ ਹੀ ਦੇ ਦਾਂਗੇ ਇਹਨੂੰ।
ਚੌਦਾਂ ਦੀ।
ਹਾਂ, ਚੌਦਾਂ ਹੀ ਦੇ ਦਾਂਗੇ।
ਠੀਕ ਆ,
ਜੇ ਕੋਈ ਬਾਕੀ ਆਊਗਾ ਇੱਥੇ ਵੀਰ ਭਰਾ ਦੇ, ਕੋਈ ਨਹੀਂ ਹੋਰ ਕਰ ਦਾਂਗੇ ਥੋੜਾ ਬਹੁਤਾ।
ਠੀਕ ਆ ਜੀ, ਠੀਕ ਹੈ।
ਹਾਂ, ਬਾਕੀ ਜਦੋਂ ਛਟਾਲੇ ਆ ਗਏ ਫਿਰ ਦੁੱਧ ਦੇਣਾ ਇਹਨਾਂ, ਤੈਨੂੰ ਪਤਾ ਹੈ।
ਲਓ ਦੋਸਤੋ ਛੇ ਕਿਲੋ। ਹੂੰ ਵੀ ਹੁਣ ਤਾਂ ਨਿਰਾ ਸੁੱਕਾ ਹੀ ਪੈਣ ਡਿਆ ਸਰ।
ਹਾਂ, ਸੁੱਕਾ ਹੀ ਪੈਂਦੇ ਵਾ।
ਸੱਤ ਕਿਲੋ ਦੁੱਧ ਪਰ ਕੋਈ ਛੇ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ।
ਹਾਂ, ਛੇ ਕਿੱਲੋ
ਤੇ ਰੇਟ ਤੁਹਾਨੂੰ ਦੱਸਤਾ ਪੰਦਰਾਂ ਕਿ ਚੌਦਾਂ?
ਪੰਦਰਾਂ ਤੇ ਚੌਦਾਂ ਹਜ਼ਾਰ ਦੇ ਦਾਂਗੇ।
ਚੌਦਾਂ ਹਜ਼ਾਰ ਦੀ।
ਹਾਂ,
ਲਿਓ ਜੀ, ਤੋਰ ਦਈਏ, ਇਹਨੂੰ ਵੀ ਖੋਲ ਦਿਓ। ਸੋ ਦੋਸਤੋ ਨਿੱਕੇ ਨਿੱਕੇ ਰੇਟ ਆ, ਬੇਸ਼ੱਕ ਤੋਕੜ ਵਹਿੜਾਂ ਦੇ ਵਿੱਚ ਕੋਈ ਵੀਰ ਮੰਨ ਕੇ ਲੈ ਜੇ, ਠੀਕ ਆ
ਰੇਟ ਵਾ ਨਿੱਕੇ ਹੀ ਪਾਏ ਯਾਰ ਕੀ। ਜੇ ਜੇ ਇਹਨਾਂ ਦੇ ਬੱਚੇ ਹੁੰਦੇ ਤੇ ਫਿਰ ਇਹੋ ਹੀ ਉੱਚੀਆਂ ਹੋ ਜਾਣੀਆਂ ਸੀ।
ਨਾ। ਬਿਲਕੁਲ ਜੀ, ਬਿਲਕੁਲ।
ਚੱਕਰ ਤੇ ਆ ਹੈ।
ਤੇ ਪਸ਼ੂ ਦੋਸਤੋ ਇਹ ਚਾਰ ਵਹਿੜਾਂ ਸੀ, ਇੱਕ ਪਹਿਲੇ ਨੰਬਰ ਤੋਂ ਆਪਾਂ ਤੁਹਾਨੂੰ ਦਿਖਾਈ ਆ, ਉਹ ਵਹਿੜ ਜਿਹੜੀ ਆ ਦੋਸਤੋ ਗੱਭਣ ਬਿਲਕੁਲ ਤਿਆਰੀ ਤੇ ਆ, ਕੋਈ ਦੋ ਚੌਂ ਦਿਨਾਂ ਤੱਕ ਜਿਹੜੀ ਸੂੰਦੀ ਆ, ਠੀਕ ਆ। ਤੇ ਬਾਕੀ ਪਸ਼ੂ ਜਿੰਨੇ ਵੀ ਆ ਇਹਨਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਸੀਗੀ, ਬਾਕੀ ਜਿਹੜੀਆਂ ਤੋਕੜ ਵਹਿੜਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਰੇਟ ਵੀ ਬਿਲਕੁਲ ਜਾਇਜ਼ ਆ, ਤੇ ਡੰਗ ਜਿਹੜਾ ਦੋਸਤੋ ਚਾਹ ਪਾਣੀ ਦਾ ਵੀ ਸੋਹਣਾ ਜਿਹੜਾ ਚਲਾਉਣ ਵਾਲੀਆਂ ਨੇ। ਬਾਕੀ ਅੱਗੇ ਕੋਈ ਵੀਰ ਆਪਦੀ ਸੋਚ ਸਮਝ ਨਾਲ ਸੌਦਾ ਕਰੇ, ਠੀਕ ਆ। ਆਹ ਦੇਖੋ,
ਕਿੱਥੇ ਜਾਣਾ ਕੀ ਹੋਈ ਜੀ?
ਆਹ ਦੇਖੋ,
ਕਾਹਲੀ ਬੜੀ ਪੈਣੀ
ਲਓ ਜੀ।
ਖੁਰਲੀ ਨੂੰ, ਕਾਹਲੀਆਂ ਪੈਂਦੀਆਂ। ਇੱਥੇ ਬੰਦ ਨੇ, ਇੱਥੇ ਖਰਾਬ ਕਰਦੀ ਆ।
ਠੀਕ ਆ ਬਾਈ ਕੁਲਦੀਪ, ਇੱਕ ਆਪਣੇ ਕੋਲ ਜਿਹੜੀ ਮੱਝ ਸੀਗੀ ਵਿਕਾਊ, ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਤੇ ਇਹ ਮੱਝ ਸੂਈ ਹੈ, ਤਾਜ਼ੀ ਆ?
ਹਾਂਜੀ, ਹਾਂ ਹਾਂ ਤਾਜੀ ਪਊਗੀ ਦਸ ਪੰਦਰਾਂ ਦਿਨਾਂ ਦੀ।
ਅੱਛਾ, ਦਸਾਂ ਪੰਦਰਾਂ ਦਿਨਾਂ ਦੀ।
ਹਾਂ, ਉਹ ਬੱਚਾ ਹੀ, ਬੱਚੇ ਨੂੰ ਲੱਗੀ ਠੰਡ, ਬੱਚਾ ਨਹੀਂ ਉੱਠਿਆ ਹੋਣਾ, ਵਾਹ ਲੱਗੀ ਇਹਨੂੰ ਕੁੜੀ ਨੂੰ ਕਟਾ।
ਬੱਚਾ ਬੱਚੇ ਹੈ? ਅੱਛਾ ਅੱਛਾ, ਕੱਟੀ ਸੀ ਮਗਰ ਕੱਟਾ।
ਹਾਂ
ਠੀਕ ਆ ਜੀ, ਮੇਲ ਕਾਫ ਸੀਗਾ ਦੋਸਤੋ, ਠੀਕ ਆ ਜੀ। ਠੰਡ ਲੱਗਣ ਕਰਕੇ ਜਿਹੜਾ ਬੱਚਾ ਬਿਲਕੁਲ ਡਾਊਨ ਹੋਇਆ ਫਿਰਦਾ, ਠੀਕ ਆ।
ਹੂੰ
ਤੇ ਵਿਖਾ ਤੁਹਾਨੂੰ ਜ਼ਰੂਰ ਦਿੰਦੇ ਆ, ਬਾਕੀ ਬਚੇ ਨਾ ਬਚੇ, ਠੀਕ ਆ ਜੀ, ਉਹ ਹਾਲਤ ਥੋੜ੍ਹੀ ਮੁਸ਼ਕਲ ਆ, ਗੰਭੀਰ ਹਾਲਤ ਆ, ਠੀਕ ਆ। ਤੇ ਅੱਛਾ ਕੁਲਦੀਪ ਭਾਈ, ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ, ਤੇ ਦੁੱਧ ਹੁਣ ਕਿੰਨਾ ਹੈਗਾ ਥੱਲੇ?
ਹਾਂਜੀ ਹਾਂਜੀ, ਦੁੱਧ ਦਸ ਕਿਲੋ ਹੋਊ ਤਿਆਰ, ਭਾਵੇਂ ਆਪਦਾ ਲੀਟਰ ਮਾਰ ਲੇ ਕੋਈ।
ਦਸ ਕਿਲੋ। ਸੂਏ ਤੀਜੇ ਚੌਥੇ?
ਸੂਏ ਤੀਜੇ, ਤੀਜਾ ਸੂਆ।
ਲਓ ਜੀ, ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਸਕਦਾ, ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ, ਆਪਾਂ ਇਹ ਵੀ ਜ਼ਰੂਰ ਤੁਹਾਨੂੰ ਕਹੀਦਾ ਕਿਉਂਕਿ ਸਮਝ ਹਰ ਇੱਕ ਨੇ ਆਪੋ ਆਪਣੀ ਵਰਤਣੀ ਆ।
ਹਾਂਜੀ,
ਦਸ ਕਿਲੋ ਐਨ ਹਾਜ਼ਰ ਜਿਹੜਾ।
ਹਾਜ਼ਰ ਹਾਜ਼ਰ ਦਸ ਕਿਲੋ ਪੱਕਾ।
ਤੇ ਚਵਾ ਪਸਮਾ ਦੀ ਕਿੱਦਾਂ ਵੀਰ?
ਓਕੇ ਓਕੇ।
ਠੀਕ ਆ।
ਹਾਂਜੀ,
ਲਓ ਜੀ, ਚਵਾ ਪਸਮਾ ਓਕੇ ਇੱਕ ਨੰਬਰ ਆ, ਤੇ ਦਸ ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਮੌਜੂਦ ਆ, ਠੀਕ ਆ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆ। ਫਿਲਹਾਲ ਜਿਹੜਾ ਦੋਸਤੋ ਤੁਹਾਨੂੰ ਦਿਖਾਤਾ ਵਿੱਚ ਵੀਡੀਓ ਤੇ, ਕਿਉਂਕਿ ਬਾਅਦ ਵਿੱਚ ਕੋਈ ਪ੍ਰੂਫ ਨਾ ਨਾ ਹੋਵੇ ਤੇ ਕੋਈ ਵੀਰ ਐਸਟੀਮੇਟ ਗਲਤ ਲਾ ਜਾਂਦੇ ਵੀ ਕਿੰਨੇ ਕੁ ਦਿਨਾਂ ਦੀ ਸੂਈ ਆ। ਇਹ ਬੱਚਾ ਜਿਹੜਾ ਤੁਹਾਨੂੰ ਦਿਖਾਤਾ, ਠੀਕ ਆ। ਤੇ ਹਾਂ ਕੁਲਦੀਪ ਭਾਈ ਖੋਲ ਦੋ, ਤੋਰ ਦਈਏ, ਠੀਕ ਆ। ਐਸਟੀਮੇਟ ਕੋਈ ਪੰਦਰਾਂ ਕੁ ਦਿਨ, ਪੰਦਰਾਂ ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲਿਆ ਐਸਟੀਮੇਟ, ਠੀਕ ਆ ਜੀ। ਤੇ ਵਜਨ ਲੋਡ ਪੂਰਾ, ਭਾਰੀ ਆ ਪੂਰੀ ਪਿੰਡੇ ਦੀ, ਹਾਈਟ ਮੀਡੀਅਮ ਤੇ ਵਜਨ ਲੋਡ ਪੂਰਾ, ਠੀਕ ਆ।
ਉਹ ਲੰਮੀ ਤੋਰਦਾ।
ਕੁਲਦੀਪ ਭਾਈ ਥੋੜੀ ਦਰਮਿਆਨੀ ਸਾਈਡ ਹੈਗੀ ਨਾ?
ਹਾਂ, ਆ ਸਾਈਡ ਆ ਗਈ ਪਰ ਧਾਰ ਦਾ ਨਹੀਂ ਫਰਕ।
ਅੱਛਾ,
ਹਾਂ, ਥਣਾਂ ਦੀ ਫੁੱਲ ਗਾਰੰਟੀ, ਭਾਵੇਂ ਇੱਦਾਂ ਮੰਗਾਏ ਕੋਈ, ਉਹ ਨਹੀਂ ਚੱਕਰ ਕੋਈ।
ਆ ਤੋਰ ਦੋ, ਇਹਨੂੰ ਤੋਰ ਦੋ, ਇਹਨੂੰ ਤੋਰ ਦੋ, ਲੰਮੀ ਤੋਰ ਦੋ, ਕੋਈ ਗੱਲ ਨਹੀਂ। ਲਓ ਵੀ ਦੋਸਤੋ, ਬਾਕੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਵੀਰ ਚੋ ਕੇ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਤੇ ਬਾਕੀ ਜੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂ
ਧਾਰਾਂ ਵੀਰ ਨੇ ਦੱਸਤੀਆਂ ਵੀ ਘੱਟੋ ਘੱਟ ਵੀ ਦਸ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ ਅੱਜ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ।
ਹਾਂ, ਮੌਜੂਦ ਦਸ ਕਿਲੋ ਪੱਕੀਆਂ ਹੋਣੀਆਂ।
ਉਹ ਸੱਚੇ
ਉਹ ਅ, ਠੀਕ ਆ ਬਾਈ ਕੁਲਦੀਪ, ਕਿੰਨਾ ਮੁੱਲ ਰਹੂਗਾ ਇਸ ਮੱਝ ਦਾ?
ਮੁੱਲ ਆਪਾਂ ਨੇ ਤਾਂ ਲਈ ਮਹਿੰਗੀ ਵਾਵਾ, ਹੁਣ ਬੱਚਾ ਬੁੱਚਾ ਤੇ ਕਰਕੇ ਤੇ ਚੱਲ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂ, ਪੈਂਹਠ ਹਜ਼ਾਰ ਦੀ।
ਹਾਂ, ਪੈਂਹਠ ਦੇ ਦਾਂਗੇ।
ਹੁਣ ਮਤਲਬ ਕਿ ਅ, ਮਿਲਣੀ ਮੁਲਣੀ ਕਿਵੇਂ ਰਹੂਗੀ, ਪਹਾੜੇ ਭੂੜੇ ਤੇ ਮਿਲਦੀ ਹੈ ਕਿਵੇਂ?
ਪਹਾੜੀ ਤਾਂ ਕੋਈ ਨਹੀਂ, ਟੀਕਾ ਲਾ ਲਿਆ ਕਰਨਾ ਨਾ ਹੋਊਗਾ ਤੇ ਹੋਰ ਕੀ ਫਿਰ। ਦਿਹਾੜੀ ਡੰਗ ਤੇ ਲਵਾਊਗੀ, ਮੁੜ ਕੇ ਪਹਾੜੇ ਤੇ ਆ ਜਾਊਗੀ।
ਅ, ਕੋਈ ਦਿਹਾੜੀ ਡੰਗ ਤਾਂ ਕਰੂਗਾ ਪਸ਼ੂ ਹਨਾ, ਕਿਉਂਕਿ ਬੱਚੇ ਤੇ ਜੇ ਪਹਿਲਾਂ ਮਿਲਦੀ ਰਹੀ ਹੋਈ ਤੇ ਫਿਰ ਦਿਹਾੜੀ ਡੰਗ ਕਰੂਗੀ।
ਹਾਂ, ਦਿਹਾੜੀ ਡੰਗ ਤਾਂ ਕਰੂਗੀ। ਹਾਂ, ਫੇਰ ਕਰੂਗੀ।
ਹਾਂ, ਸੋ ਦੋਸਤੋ ਬਿਲਕੁਲ ਵੀਰਾਂ ਦਾ ਵੀ ਕੋਈ ਦੋ ਦਿਨ ਟੀਕਾ ਵੀ ਲਾਉਣਾ ਪੈ ਸਕਦਾ, ਉਸ ਤੋਂ ਬਾਅਦ ਪਹਾੜੇ ਤੇ ਵੰਡੇ ਤੇ ਆ ਜਾਊਗੀ, ਠੀਕ ਆ।
ਹਾਂਜੀ,
ਤੇ ਉਹ ਤੁਸੀਂ ਆਪਦੀ ਵੰਡ ਵੇਖ ਸਕਦੇ ਹੋ, ਠੀਕ ਆ। ਆਹ ਦੇਖ ਲਓ ਜੀ।
ਦੁੱਧ ਤੇ ਕਰ ਦੂਗੀ ਬਾਰਾਂ ਤੇਰਾਂ ਕਿਲੋ, ਉਹ ਤਾਂ ਠੰਡੀ ਆ, ਠੰਡੀ ਤੇ ਕੁਛ ਨਹੀਂ ਹੁੰਦਾ।
ਹੂੰ ਹੂੰ
ਲੈ
ਠੀਕ ਆ ਜੀ।
ਹੂੰ
ਤੇ ਕੁਲਦੀਪ ਭਾਈ ਪੈਂਹਠ ਹਜ਼ਾਰ ਦੀ ਜੈਸ ਨੂੰ।
ਹਾਂ, ਪੈਂਹਠ ਹਜ਼ਾਰ ਦੀ।
ਤੇ ਬੋਲੋ ਨੰਬਰ ਆਪਣੇ।
ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ ਜੀ, ਇੱਕੋ ਨੰਬਰ ਚੱਲਦਾ ਨਾ ਆਪਣੇ ਕੋਲ?
ਹਾਂਜੀ, ਇੱਕੋ ਇੱਕੋ ਹੀ। ਪਿੰਡ ਬੁਰਜ ਨੱਥੂਗੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸੋ ਦੋਸਤੋ ਹਾਂਜੀ ਠੀਕ ਹੈ ਜੀ। ਸੋ ਦੋਸਤੋ ਇਹ ਚਾਰ ਤੋਂ ਪੰਜ ਪੰਜ ਨਗ ਸੀ ਜਿਹੜੇ ਅੱਜ ਬਾਈ ਕੁਲਦੀਪ ਸਿੰਘ ਉਹਨਾਂ ਦੇ ਕੋਲੇ ਵਿਕਾਊ ਸੀਗੇ। ਚਾਰ ਵਹਿੜਾਂ ਸੀ, ਇੱਕ ਮੱਝ ਤੁਹਾਨੂੰ ਦਿਖਾਤੀ ਹੈ, ਠੀਕ ਆ। ਬਿਲਕੁਲ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ, ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਠੀਕ ਆ। ਜਿਹੜਾ ਪਸ਼ੂ ਦਿਖਾਇਆ ਗਿਆ ਤੁਹਾਨੂੰ ਨਰਕ ਪਰਖ ਬਹੁਤ ਜ਼ਰੂਰੀ ਹੈ ਦੋਸਤੋ। ਤਸੱਲੀ ਕਰਕੇ ਅੱਗੋਂ ਵਪਾਰੀ ਵੀਰ, ਚਾਹੇ ਬਾਈ ਕੁਲਦੀਪ ਦੀ ਗੱਲ ਕਰ ਲਈਏ, ਅੱਗੋਂ ਤਸੱਲੀ ਕਰਕੇ ਆਪਦੀ ਖਰੀਦਦੇ ਆ, ਅੱਗੋਂ ਕੋਈ ਵੀ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਤਸੱਲੀ ਕਰਕੇ ਖਰੀਦਦੇ ਆ।
ਬਾਕੀ ਜੇ ਆਨਲਾਈਨ ਕੋਈ ਮੰਗਾਵੇ ਤੇ ਫਿਰ ਆਪਣੀ ਗਾਰੰਟੀ ਹੋਊਗੀ, ਤੇ ਜੇ ਇੱਥੋਂ ਕੋਈ ਚੋ ਕੇ ਲੈ ਗਿਆ ਤੇ ਫਿਰ ਤੇ ਠੀਕ ਹੀ।
ਅੱਛਾ ਜੀ, ਆਹੋ ਬਿਲਕੁਲ ਜੀ ਬਿਲਕੁਲ। ਚਲੋ ਜੀ, ਅੱਗੇ ਜਿਵੇਂ ਸਮਝ ਕਿਸੇ ਦੀ।
ਹਾਂ, ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।